ਸਾਥੀਓ, ਮੈਂ ਅੱਜ ਸਵੇਰ ਦਾ ਦੇਖ ਰਿਹਾ ਕਿ ਮੀਡੀਆ ਚੈਨਲਸ ਦੇ ਉੱਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਮੁੱਚੇ ਪੰਜਾਬ ਨੂੰ ਇਹ ਦੁਹਾਈ ਪਾ ਰਹੇ ਨੇ ਕਿ ਅਕਾਲੀ ਦਲ ਦੇ ਹਜ਼ਾਰਾਂ ਵਰਕਰਾਂ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਉੱਪਰ ਪਹੁੰਚਣ ਤੇ ਰੋਕਿਆ ਜਾ ਰਿਹਾ ਹੈ। ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਸਰ ਸੁਖਬੀਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੋਲੇ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ? ਜਿਹੋ ਜਿਹਾ ਕਾਰਜਕਾਲ ਪਿਛਲੇ ਦਸ ਸਾਲ ਤੁਹਾਡਾ ਰਿਹਾ, ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖ ਦਿੱਤਾ, ਨੰਬਰ ਇੱਕ। ਨੰਬਰ ਦੋ, ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਵੱਲੋਂ ਕਿ ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਪੰਜਾਬ ਅੱਜ ਇਨਸਾਫ ਮੰਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਦਸ ਸਾਲਾਂ ਦੇ ਅਕਾਲੀ ਦਲ ਭਾਜਪਾ ਦੇ ਰਾਜ ਸਮੇਂ ਤੁਸੀਂ ਅਕਾਲੀ ਦਲ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਨਸ਼ਿਆਂ ਦੇ ਵੱਲ ਧੱਕਿਆ। ਅੱਜ ਜੇ ਸਮੁੱਚਾ ਪੰਜਾਬ ਉਹਦਾ ਇਨਸਾਫ ਮੰਗ ਰਿਹਾ ਤੇ ਤੁਸੀਂ ਉਹਦੇ ਵਿੱਚ ਜਾਂ ਤੁਹਾਡੀ ਪਾਰਟੀ ਉਹਦੇ ਵਿੱਚ ਅੜਚਣਾ ਅੜਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਕੀਤੀ ਕਰੋਗੇ ਤੇ ਉਹਦਾ ਸਖਤੀ ਨਾਲ ਨਜਿੱਠਿਆ ਜਾਊਗਾ। ਔਰ ਤੀਸਰੀ ਇੱਕ ਫਿਕਰਮੰਦੀ ਵਾਲੀ ਗੱਲ ਜਿਹੜੀ ਮੈਂ ਅੱਜ ਸਮੁੱਚੇ ਪੰਜਾਬ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਿਸੇ ਸਮੇਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦਾ ਸੀਗਾ, ਪੰਥ ਦੀ ਗੱਲ ਕਰਦਾ ਸੀਗਾ, ਪੰਥ ਦੀ ਦੁਹਾਈ ਪਾ ਪਾ ਕੇ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਣਾਉਂਦਾ ਰਿਹਾ, ਪੰਥ ਦੀ ਚੜ੍ਹਦੀ ਕਲਾ ਦੇ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਸਮਿਆਂ ਦੇ ਵਿੱਚ ਸੜਕਾਂ ਦੇ ਉੱਪਰ ਉਤਰ ਕੇ ਧਰਨੇ ਮੁਜ਼ਾਹਰੇ ਕਰਿਆ ਕਰਦਾ ਸੀ, ਮੋਰਚੇ ਲਾਇਆ ਕਰਦਾ ਸੀਗਾ। ਤੇ ਅੱਜ ਦਾ ਸ਼੍ਰੋਮਣੀ ਅਕਾਲੀ ਦਲ, ਉਹ ਸ਼੍ਰੋਮਣੀ ਅਕਾਲੀ ਦਲ ਜਿਹਦਾ ਇੰਨਾ ਸੁਨਹਿਰਾ ਪਿਛੋਕੜ ਰਿਹਾ, ਇੰਨਾ ਪੰਜਾਬ ਪ੍ਰਤੀ ਵਧੀਆ ਪਿਛੋਕੜ ਰਿਹਾ, ਤੇ ਅੱਜ ਉਹੀ ਸ਼੍ਰੋਮਣੀ ਅਕਾਲੀ ਦਲ ਸੜਕਾਂ ਦੇ ਉੱਪਰ ਕਿਸ ਕੰਮ ਲਈ ਉਤਰ ਰਿਹਾ ਹੈ? ਇੱਕ ਇਹੋ ਜਿਹੇ ਵਿਅਕਤੀ ਨੂੰ ਬਚਾਉਣ ਦੇ ਲਈ ਜਿਹਦੇ ਉੱਪਰ ਕੱਲਾ ਮੈਂ ਜਾਂ ਇੱਕ ਨਹੀਂ, ਪੰਜਾਬ ਦੇ ਤਿੰਨ ਕਰੋੜ ਲੋਕ ਕਹਿ ਰਹੇ ਨੇ ਕਿ ਸੈਂਕੜੇ ਕਰੋੜ ਜਿਨ੍ਹਾਂ ਨੇ ਨਸ਼ਿਆਂ ਦਾ ਕਾਰੋਬਾਰ ਕਰਕੇ, ਇਲੀਗਲ ਧੰਦੇ ਕਰਕੇ ਜਿਨ੍ਹਾਂ ਨੇ ਸੈਂਕੜੇ ਕਰੋੜ ਬਣਾ ਲਏ, ਅੱਜ ਉਹਨਾਂ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਚੰਦ ਕੁ ਵਰਕਰ ਨੇ ਜਿਹੜੇ ਉਹ ਸੜਕਾਂ ਤੇ ਉਤਰ ਰਹੇ ਨੇ। ਤੁਸੀਂ ਪੰਜਾਬੀਓ ਸੋਚੋ ਕਿ ਕਿੰਨਾ ਨਿਘਾਰ ਹੈ ਜਿਹੜਾ ਉਹ ਇਸ ਪਾਰਟੀ ਦੇ ਵਿੱਚ, ਜਿਹੜੀ ਕਿ ਲੰਬਾ ਸਮਾਂ ਪੰਥ ਦਾ ਨਾਂ ਲੈ ਕੇ ਰਾਜ ਭਾਗ ਭੋਗਦੀ ਰਹੀ, ਕਿੰਨਾ ਨਿਘਾਰ ਹੈ ਜਿਹੜਾ ਉਹ ਆ ਚੁੱਕਿਆ। ਅੱਜ ਸਾਰਿਆਂ ਨੂੰ ਸੋਚਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਨਜਾਇਜ਼ ਪਰਚਾ ਦੇ ਕੇ ਅੰਦਰ ਕੀਤਾ, ਉਹਦੇ ਰੋਸ ਵਜੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਮੁੱਚੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਨੂੰ ਉੱਥੇ ਰੋਸ ਵਜੋਂ ਜਿਹੜਾ ਅੱਜ ਇਕੱਠ ਹੋਣਾ ਸੀ ਚੰਡੀਗੜ੍ਹ ਦੇ ਵਿੱਚ ਮੁਹਾਲੀ 'ਚ ਅੰਬ ਸਾਹਿਬ ਗੁਰਦੁਆਰੇ। ਵੇਖੋ ਪੰਜਾਬ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਤੇ ਕਿੱਡੀ ਵੱਡੀ ਬੁਖਲਾਹਟ ਜਿਹੜੀ ਸਾਹਮਣੇ ਆਈ ਆ ਕਿ ਚੱਪੇ ਚੱਪੇ ਦੇ ਉੱਤੇ ਨਾਕੇ ਲਾਤੇ ਆ, ਅਕਾਲੀ ਵਰਕਰਾਂ ਦੇ ਘਰਾਂ ਦੇ ਬਾਹਰ ਪੁਲਿਸ ਬਹਾਤੀ ਆ, ਬਿਆਸ ਪੁਲ ਨੂੰ, ਦਬੁਰਜੀ ਪੁਲ ਨੂੰ ਅੰਮ੍ਰਿਤਸਰ ਛਾਉਣੀ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ। ਮੇਰੇ ਨਾਲ ਵਡਾਲੀ ਬੈਠਾ, ਇਹਦੇ ਘਰ ਸਵੇਰੇ ਚਾਰ ਵਜੇ ਦੀ ਫੋਰਸ ਬਹਾਈ ਆ। ਸਾਡੇ ਬੂਹਿਆਂ ਅੱਗੇ ਜਿਹੜੇ ਉਹ ਮੁਲਾਜ਼ਮ ਜਿਹੜੇ ਇਹਨਾਂ ਨੇ ਲਾ ਦਿੱਤੇ ਆ। ਵੇਖੋ ਭਗਵੰਤ ਮਾਨ ਜੀ, ਇਸ ਤਰ੍ਹਾਂ ਅਕਾਲੀ ਵਰਕਰਾਂ ਨੂੰ ਡਰਿਆ ਡਰਾਇਆ ਇਹਨਾਂ ਨੇ ਡਰਨਾ ਨਹੀਂ ਜੋ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਅੱਜ ਉਹ ਦਿਨ ਯਾਦ ਕਰਾਤਾ ਜਦੋਂ ਐਮਰਜੈਂਸੀ ਲੱਗੀ ਸੀ। ਅੱਜ ਤੁਸੀਂ ਪੰਜਾਬ 'ਚ ਫੇਰ ਉਹ ਮਾਹੌਲ ਪੈਦਾ ਕਰਤਾ ਜਦੋਂ ਐਮਰਜੈਂਸੀ ਵਾਲੇ ਦਿਨ ਚੇਤੇ ਕਰਾਤੇ ਆ। ਵੇਖੋ ਇਸ ਤਰ੍ਹਾਂ ਕੁਝ ਨਹੀਂ ਹੋਣਾ। ਇਹ ਤੁਸੀਂ ਜਿੰਨਾ ਮਰਜ਼ੀ ਧੱਕਾ ਕਰ ਲਓ, ਇਹ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਸਤਾਰਾਂ ਸਤਾਰਾਂ ਸਾਲ, ਦਸ ਦਸ ਸਾਲ ਜਿਨ੍ਹਾਂ ਦੇ ਬਜ਼ੁਰਗਾਂ ਨੇ ਜੇਲ੍ਹਾਂ ਕੱਟ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਹੋਂਦ ਚ ਆਇਆ। ਇਸ ਕਰਕੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਕਿ ਇਸ ਤਰ੍ਹਾਂ ਜਿਹੜਾ ਸਰਕਾਰ ਨੇ ਅੱਜ ਆਪਣੀ ਬੁਖਲਾਹਟ ਦਾ ਜਿਹੜਾ ਪ੍ਰਦਰਸ਼ਨ ਕੀਤਾ ਆ, ਇਹ ਬਹੁਤ ਹੀ ਇੱਕ ਘਟੀਆ ਤੇ ਨੀਚ ਕੰਮ ਕੀਤਾ। ਫੇਰ ਵੀ ਸਾਡੇ ਜਿਹੜੇ ਵਰਕਰ ਆ ਜਜ਼ਬਾਤੀ, ਸਾਰੇ ਅੱਜ ਉੱਥੇ ਜਿਹੜੇ ਆ ਉਹ ਹੁੰਮਾ ਕੇ ਪਹੁੰਚ ਰਹੇ ਆ। ਅਸੀਂ ਵੀ ਆ ਚੰਦ ਮਿੰਟਾਂ ਦੇ ਵਿੱਚ ਉੱਥੇ ਪਹੁੰਚਣ ਵਾਲੇ ਆ। ਜਿੱਥੇ ਜਿੱਥੇ ਮੇਰੇ ਵੀਰ ਜਿਨ੍ਹਾਂ ਨੂੰ ਰਸਤਿਆਂ ਦੇ ਵਿੱਚ ਡੱਕਿਆ ਜਾ ਰਿਹਾ, ਉਹ ਜਿੱਥੇ ਜਿੱਥੇ ਵੀ ਉਹਨਾਂ ਨੂੰ ਆਪਣੇ ਪੁਲਾਂ ਦੇ ਉੱਤੇ ਬਹਿ ਕੇ ਉੱਥੇ ਸਰਕਾਰ ਦਾ ਪਿੱਟ ਸਿਆਪਾ ਕਰੋ, ਤੇ ਜਿਹੜੇ ਵੀਰ ਉੱਥੇ ਪਹੁੰਚ ਗਏ ਨੇ ਜਾਂ ਪਹੁੰਚ ਰਹੇ, ਉਹ ਤਗੜੇ ਹੋ ਕੇ ਉੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।